ਮਾਣੋ ਦੇ ਇੱਕ ਪਿੰਡ ਨੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦੇ ਦਿੱਤੇ ਉਹ ਕਹਿੰਦੇ ਜੀ ਕਿ ਸਾਡੇ ਇੱਥੇ ਇਹ ਰਾਤ ਨੂੰ ਸ਼ਾਮ ਨੂੰ ਇੱਕ ਤਾਂ ਗੰਦ ਬਹੁਤ ਪਾਉਂਦੇ ਨੇ ਦੂਜਾ ਹਾ ਹਾ ਹੀ ਹੀ ਹੂ ਹੂ ਕਦੇ ਨਾ ਕੋਈ ਸ਼ਨਾਖਤੀ ਕਾਰਡ ਹੀ ਨਾ ਇਹਨਾਂ ਕੋਲ ਆਧਾਰ ਕਾਰਡ ਹੈ ਕੱਲੂ ਜੇ ਇਹ ਵਾਰਤਾਤ ਕਰਕੇ ਤੁਰ ਜਾਂਦੇ ਨੇ ਸਾਡੇ ਕੋਲ ਤਾਂ ਕੋਈ ਸਿਸਟਮ ਹੀ ਨਹੀਂ ਇਹ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ ਇਹ ਨਾ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਇੱਥੇ ਪੜਦੇ ਪੜਦੇ ਬੈਠ ਕੇ ਜੀ ਇਹ ਸਿਕਟਾ ਸੁਕਟਾ ਪੀਂਦੇ ਨੇ ਆ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ ਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਪਿਛਲਾ ਤਾਂ ਆਹ ਕਾਰਡ ਵੀ ਨਹੀਂ ਹੈ ਗੋਰੇ ਦਾ ਵੀ ਨਹੀਂ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਦੇ ਸਟੇਟ ਦੇ ਕਿਸੇ ਦੇ ਨਾਮ ਹੋਣੇ ਉਹਦੀ ਅਸੀਂ ਵਹੀਕਲ ਖੜਾਉਨੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਦਿਲ ਸਾਹਿਬ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪ੍ਰਵਾਸੀਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਪਿੱਛੇ ਜੇ ਸੁਪਾਲ ਸਿੰਘ ਖੈਰਾਹੋਰਾ ਨੇ ਵੀ ਪ੍ਰਵਾਸੀਆਂ ਦਾ ਮਸਲਾ ਚੁੱਕਿਆ ਸੀਗਾ ਜ਼ਮੀਨਾਂ ਜਾਇਦਾਦ ਖਰੀਦਣ ਨੂੰ ਲੈ ਕੇ ਕਹਿੰਦੇ ਕੋਈ ਲਾਅ ਬੰਨਣਾ ਚਾਹੀਦਾ ਹੈ ਕਿ ਕੋਈ ਵੀ ਇੱਥੇ ਪੰਜਾਬ ਦੇ ਵਿੱਚ ਆ ਕੇ ਇੱਕ ਤਾਂ ਨੌਕਰੀ ਤੇ ਦੂਜਾ ਜਿਹੜਾ ਜ਼ਮੀਨ ਵਗੈਰਾ ਨਾ ਖਰੀਦ ਸਕੇ ਤਾਂ ਇਹਨੂੰ ਲੈ ਕੇ ਹੁਣ ਕਈ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੇ ਮਤੇ ਪਾਏ ਸੀ ਖਮਾਣੋ ਦੇ ਇੱਕ ਪਿੰਡ ਨੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦੇ ਦਿੱਤੇ ਨੇ ਉੱਥੋਂ ਦੇ ਸਰਪੰਚ ਸਾਹਿਬ ਨੇ ਨਾਂ ਹੈਗਾ ਬਰਿੰਦਰ ਸਿੰਘ ਹੂੰ ਪੰਚ ਉਹਨਾਂ ਦੇ ਨਾਲ ਨੇ ਰਾਜਵੰਤ ਸਿੰਘ ਕਾਫੀ ਪੰਚਾਇਤ ਦੇ ਆਗੂ ਖੜੇ ਐ ਉਹ ਕਹਿੰਦੇ ਜੀ ਕਿ ਸਾਡੇ ਇੱਥੇ ਇਹ ਰਾਤ ਨੂੰ ਸ਼ਾਮ ਨੂੰ ਇੱਕ ਤਾਂ ਗੰਦ ਬਹੁਤ ਪਾਉਂਦੇ ਨੇ ਦੁਜਾ ਹਾ ਹਾ ਹੀ ਹੀ ਹੂ ਹੂ ਇਹ ਬڑے ਵੱਡੇ ਪੱਦਰ ਦੇ ਉੱਤੇ ਕਰਦੇ ਨੇ ਹੂੰ ਫਿਰ ਉਹਨਾਂ ਨੇ ਇੱਕ ਗੱਲ ਕਹੀ ਉਹ ਕਹਿੰਦੇ ਕਿ ਜਦੋਂ ਇਹਨਾਂ ਤੋਂ ਪੁੱਛਿਆ ਜਾਂਦਾ ਥੋੜਾ ਕੋਈ ਸ਼ਨਾਖਤੀ ਕਾਰਡ ਲਿਓ ਇਹ ਗੱਲ ਸਰਪੰਚ ਸਾਹਿਬ ਕਹਿੰਦੇ ਨੇ ਕਹਿੰਦੇ ਇਹਨਾਂ ਕੋਲ ਸ਼ਨਾਖਤੀ ਕਾਰਡ ਹੀ ਨਹੀਂ ਨਾ ਇਹਨਾਂ ਕੋਲ ਆਧਾਰ ਕਾਰਡ ਹੈ ਕਹਨੂੰ ਜੇ ਇਹ ਵਾਰਤਾਤ ਕਰਕੇ ਤੁਰ ਜਾਂਦੇ ਨੇ ਸਾਡੇ ਕੋਲ ਤਾਂ ਕੋਈ ਸਿਸਟਮ ਹੀ ਨਹੀਂ ਪਿਛਲੇ ਸਮਿਆਂ ਤੋਂ ਕੰਨ ਪੱਕ ਗਏ ਆਪਣੇ ਵੀ ਥਾਣਿਆਂ ਦੇ ਵਿੱਚ ਜੀ ਕਿਰਾਏਦਾਰ ਦਾ ਰਿਕਾਰਡ ਰੱਖੋ ਪ੍ਰਵਾਸੀਆਂ ਦਾ ਰਿਕਾਰਡ ਰੱਖੋ ਜੇ ਕੋਈ ਕੋਲ ਹੈ ਹੀ ਕੁਝ ਨਹੀਂ ਫੇਰ ਇਹ ਗੱਲ ਠੀਕ ਆ ਸੁਖਪਾਲ ਸਿੰਘ ਕਹਿ ਰਹੇ ਨੇ ਬੜੇ-ਬੜੇ ਪੱਤਰ ਤੇ ਉਠਾਈ ਇਸ ਮਾਮਲੇ ਦੇ ਵਿੱਚ ਜੋ ਪੱਖ ਜਾਣਿਆਂ ਗਿਆ ਉੱਥੋਂ ਦੇ ਐਸਡੀਐਮ ਸਾਹਿਬ ਨੇ ਮਨਪ੍ਰੀਤ ਸਿੰਘ ਰਾਣਾ ਉਹ ਕਹਿੰਦੇ ਜੀ ਅਸਲ ਦੇ ਵਿੱਚ ਮੈਂ ਰਿਪੋਰਟ ਮੰਗੀ ਆ ਬੀਡੀਪੀਓ ਤੋਂ ਬੀਡੀਪੀਓ ਦੀ ਰਿਪੋਰਟ ਆਏਗੀ ਉਦੋਂ ਬਾਅਦ ਸੋਚਾਂਗੇ ਸਰਪੰਚ ਸਾਹਿਬ ਦਾ ਪੱਖ ਦੱਸਿਆ ਜਾ ਰਿਹਾ ਇਹ ਹੈ ਕਿ ਅਸੀਂ ਹਾਲ ਦੀ ਘੜੀ ਉਹਨਾਂ ਦੇ ਉੱਤੇ ਕਦਮ ਉਠਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਕੋਲੇ ਕਿਸੇ ਕਿਸਮ ਦਾ ਕੋਈ شناختੀ ਕਾਰਡ ਕੋਈ ਦਸਤਾਵੇਜ਼ شناختਦਾ ਨਹੀਂ ਹੈ ਤਾਂ ਕਿ ਪਿੰਡ ਦੇ ਵਿੱਚ ਬਾਰਦਾਤ ਕਰਕੇ ਜੇ ਕੋਈ ਭੱਜ ਜਾਵੇ ਤੱਕੀ ਦੀ ਮਾਂ ਨੂੰ ਮਾਸੀ ਆਖਿਆ ਜਾਊਗਾ ਮੇਰੇ ਕਲ ਉਹਨਾਂ ਦਾ ਹੈ ਆਪਣਾ ਫੈਸਲਾ ਹੈ ਇਹਨੂੰ ਸਰਕਾਰੀ ਤੌਰ ਤੇ ਕੋਈ ਮਾਨਤਾ ਮਿਲਦੀ ਹੈ ਨਹੀਂ ਮਿਲਦੀ ਜਿਵੇਂ ਐਸ ਡੀ ਐਮ ਨੇ ਕਹਤਾ ਕਿ ਅਸੀਂ ਵੀਡੀਓ ਤੋਂ ਰਿਪੋਰਟ ਹਾਸਲ ਕਰ ਰਹੇ ਹਾਂ ਪੂਰਾ ਮਾਮਲਾ ਇਹ ਹੈ ਜੀ ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਜੀ ਤੇ ਕਿੱਥੇ ਦੇ ਹੈਗੇ ਆ ਹਾਂ ਜੀ ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ ਤੇ ਨਾ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਹਾਂ ਤੇ ਨੰਬਰ 2 ਜੀ ਇਹ ਗਲੀਆਂ ਚ ਘੁੰਮਦੇ ਨੇ ਸਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ ਕਿਉਂਕਿ ਸਾਡੇ ਇੱਥੇ ਗਰਾਊਂਡ ਹੈ ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨਹੀਂ ਗਰਾਊਂਡ ਚ ਤੇ ਲੇਡੀਜ਼ ਸੈਰ ਕਰਨ ਆਉਣੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਤੇ ਪੁਲ ਤੇ ਪੁਲ ਤੇ ਬੈਠ ਕੇ ਜੀ ਇਹ ਸਿਕਟਾ ਸੂਟਾ ਪੀਂਦੇ ਨੇ ਜੀ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ ਕਿੰਨੇ ਕੇ ਪਰਿਵਾਰ ਹੋਣਗੇ ਜੀ ਪਰਿਵਾਰ ਤਾਂ 12 ਦਿਨਾਂ ਚੋਂ ਕਿੰਗੀਆਂ ਨਹੀਂ ਹੋਊਗਾ ਡੇਢ ਡੇਢ ਤੋਂ 200 ਵਿਚੇ ਬੱਚੇ ਜੀ ਵਿਚੇ ਬਜ਼ੁਰਗ ਕਿਹੜੀ ਜਗ੍ਹਾ ਤੇ ਬੈਠੇ ਨੇ ਜੀ ਕੋਈ ਸਰਕਾਰੀ ਜਗ੍ਹਾ ਇਹ ਹਾਂਜੀ ਰਜਵਾਹ ਹੈ ਜੀ ਇਹ ਨਹਿਰੀ ਮਹਿਕਮੇ ਦੀ ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਇਹ ਕਾਮਕਾਰ ਕਿੱਥੇ ਕਰਦੇ ਨੇ ਜੀ ਕਾਮਕਾਰ ਪਤਾ ਨਹੀਂ ਆਲੇ-ਦਾਲੇ ਪਿੰਡਾਂ ਚ ਕਰਦੇ ਹੋਣੇ ਸਾਡੇ ਪਿੰਡ ਦਾ ਕਰਦੇ ਨਹੀਂ ਜੀ ਅੱਛਾ ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ ਅਸੀਂ ਥਾਣੀ ਦੇਖ ਕੇ ਆਏ ਹਾਂ ਜੀ ਮਾਤਾ ਹਾਂਜੀ ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ। ਕਿ ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਭਰੋਸਾ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਵੀ ਪਤਾ ਹੀ ਨਹੀਂ ਕਿੱਥੇ ਆਏ ਆ ਕਿੱਥੋਂ ਨਹੀਂ ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ। ਤੇ ਕੀ ਮੰਗ ਕਰਦੋਂ ਪ੍ਰਸ਼ਾਸਨ ਤੋਂ? ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਤਾ ਜੀ ਪ੍ਰਵਾਸੀ ਮਜ਼ਦੂਰ ਭਜੋ ਜਾਂ ਭਜਾਓ। ਤੁਹਾਡਾ ਕੀ ਰੌਲਾ ਕੀ ਆ ਜਿਹੜਾ ਵਜਾ ਕੀ ਆ ਜਿਹੜੀ ਆਪਾਂ ਕਰ ਰਹੇ ਆ। ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨ ਜਿਹੜੇ ਮਜ਼ਦੂਰ ਜੀਰੀ ਲਾਉਣ ਆਉਣੇ ਆ ਜਾਂ ਕੰਮ ਕਰਨ ਆਉਣੇ ਆ। ਸਾਨੂੰ ਕੋਈ ਪਰੇਸ਼ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂ ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ ਨਾ ਦੱਸਦੇ ਨੇ ਇਹ ਬਿਲਕੁਲ ਹਾਂ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਹੈ ਨਾਲ ਕੋਲ ਜੀ ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਹੁਣ ਚਾਹੇ ਪੁੱਛ ਲਓ ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ ਇੱਕ ਨਵਾਲਿਕ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ ਉਹ ਕੀ ਮਾਮਲਾ ਹਾਂਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਦੀਆਂ ਨੇ ਇਹਨਾਂ ਨੇ ਬਾਲ ਵਿਆਹ ਕਰਦੇ ਉਹਨੂੰ ਟੀਵੀ ਦੀ ਬਿਮਾਰੀ ਆਈ ਆਖਰੀ ਸਟੇਜ ਤੇ ਆ ਜੀ ਪਹਿਲਾਂ ਦਵਾਈ ਲੈਣ ਵੀ ਜਾਂਦਾ ਰਿਹਾ ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ ਜੇ ਕੱਲ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ ਕੌਣ ਜ਼ਿੰਮੇਵਾਰ ਹੈ ਜੀ ਇਹਦਾ ਕੀ ਮੰਗ ਕੀ ਮੰਗ ਕੀ ਕਰਦੇ ਸੀ ਮੰਗਦਾ ਸੀ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚਕਾਓ ਜੀ ਅੱਛਾ ਹਾਂਜੀ ਇਹ ਦੇਖੋ ਜੀ ਅ ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੰਦਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਜਿਹੜਾ ਪਿਟਾਪੋਲਾ ਹੈ ਉੱਥੇ ਜਾ ਕੇ ਗਾਂਝਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬੈਠਦੇ ਨੇ ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ ਉਹ ਹਟ ਗਈਆਂ ਆਉਣ ਤੇ ਦੂਜਾ ਗਰਾਊਂਡ ਦੇ ਵਿੱਚ ਗੰਦ ਤੀਜਾ ਲੋਟਾਂ ਖੂਹਾਂ ਵਧੀਆਂ ਹੋਈਆਂ ਨੇ ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ ਕੋਈ ਸਨਾਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ ਪਿੱਛੇ ਕਿੱਥੋਂ ਆਏ ਨੇ ਕਿਉਂਕਿ ਇਥੇ ਦਾ ਰਹਾ ਕਰਤਾ ਛੱਡੋ ਜਾਂਦਾ ਪਿਛਲਾ ਵੀ ਆਧਾਰਕਾਰ ਨਹੀਂ ਕੋਈ ਹੈਗਾ ਜੀ ਜਿਹੜਾ ਤੁਸੀਂ ਬੀੜਾ ਚੁੱਕਿਆ ਕਿਦਾਂ ਜਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਹੀ ਪੰਚਤਤ ਰਹੀਆਂ ਨੇ ਉਹ ਕਿਉਂ ਨਹੀਂ ਕੰਮ ਹੋ ਉਸ ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ ਦੂਸਰੀ ਗੱਲ ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ ਸਾਡੇ ਮੈਡਮ ਸੁਨੀਤਾ ਜੀ ਨੇ ਉਹਨਾਂ ਦੀ ਕਾਲ ਆਈ ਕਿ ਇਹ ਤੇ ਨਾ ਕੋਈ ਹੋਰ ਆ ਨਾ ਕੋਈ ਪ੍ਰੂਫ ਜੇਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਸੀ 15.5 ਸਾਲ ਦੀ ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਇਦਾਂ ਵੀ ਉਹ ਲੇਡੀਜ਼ ਬੱਚੀ ਆ ਉਹਦੀ ਉਮਰ ਹੈ ਵੀ ਆਪਾਂ ਨੂੰ ਕੱਲੂ ਦਿੱਕਤ ਆ ਸਕਦੀ ਹੈ ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ ਤੁਹਾਨੂੰ ਆਧਾਰ ਕਾਰਡ ਦਿਖਾ ਦਿੰਨੇ ਆ ਅਸੀਂਗਾ ਦਿਖਾ ਦੋ ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ 19 ਸਾਲ ਦੀ ਇਦਾਂ ਸ਼ੱਕ ਹੈ ਕਿ ਇਹ ਕੇ ਇੰਡੀਅਨ ਵੀ ਨਾ ਹੋਣ ਇਹਨਾਂ ਚ ਕੋਈ ਹਾਂਜੀ ਉਹੀ ਤਾਂ ਗੱਲ ਹੈ ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈ ਗੋਰੇ ਦਾ ਵੀ ਨਹੀਂ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਜੋਨਕਿਸ ਲੈਵਲ ਦੀ ਜਾਂਚ ਦੀ ਮੰਗ ਕਰਦਾ ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦੀ ਪਰਤਾਲ ਕਰਕੇ ਕਿਉਂਕਿ ਦੇਖੋ ਇੱਕ ਤਾਂ ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ 'ਚ ਜਿਹੜੀ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਨੂੰ ਵੇਲੀ ਕਰੋ ਰਜਵੰਦ ਜੀ ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਜਿੰਮੇਵਾਰ ਵਿਅਕਤੀ ਹੋ ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ ਹੋਰ ਨਾ ਪ੍ਰਵਾਸੀਆਂ ਤੇ ਅਸਰ ਪਊ ਤੇ ਲੋਕਾਂ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਕੰਮ ਤੇ ਵੀ ਅਸਰ ਪਊ ਜਿਵੇਂ ਨਹੀਂ ਹਾਂਜੀ ਕੰਮ ਤੇ ਦੇਖੋ ਕੋਈ ਅਸਰ ਨਹੀਂ ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ ਅੱਛ ਉਹ ਤਾਂ ਆਲਰੇਡੀ ਆ ਰਹੇ ਨੇ ਕੀਤੀ ਕਰਦੇ ਨੇ ਉਹ ਯਾਨੀ ਕਿ ਜਾ ਝੋਨਾ ਵਗੈਰਾ ਗੰਨੇ ਵਗੈਰਾ ਉਦੋਂ ਆਉਂਦੇ ਨੇ ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ ਕਿੰਨੇ ਸਾਨੂੰ ਆਏ ਜੀ ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ ਜਦੋਂ ਅਸੀਂ ਗਰਾਊਂਡ 'ਚ ਵੜਦੇ ਆ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਆ ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏਗਾ ਟਾਇਲਟ ਜੇ ਕੀਏ ਤੇ ਕੋਈ ਵੀ ਅਸੀਂ ਵਹੀਕਲ ਖੜਾਉਂਦੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਤੇ ਪਿੰਡੋਂ ਜਿਹੜੇ ਨੌਜਵਾਨ ਜਿਹੜੇ ਛੋਟੇ ਆ ਉਹ ਵੀ ਦੇਖ ਲਾਉਣ ਤੇ हट ਗਏ ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ ਵੀ ਉੱਥੇ ਨਸ਼ਾ ਵੀ ਇਦਾਂ ਭਈਏ ਫਿਰਦੇ ਨੇ ਵੀ ਸਾਡੇ ਬੱਚਿਆਂ ਨੂੰ ਖੁਰਦੇ ਨੇ ਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਰੋਗ ਭੇਜਣਾ ਵਾ ਜਿਹਨਾਂ ਸਹਿਮਤ ਹੈ ਜੀ ਕਿੱਦਾਂ ਲੱਗਦਾ ਫੈਸਲਾ ਉਹ ਸਹੀ ਹੈ ਜੀ ਪੂਰੇ ਐਗਰੀਆ ਅਸੀਂ ਇਦਾਂ ਹੋਣਾ ਚਾਹੀਦਾ ਤਾਂ ਅਸੀਂ ਆਪਾਂ ਪਿੰਡ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ ਹੁਣ ਇੰਨਾ ਲੱਖ ਰੁਪਿਆ ਵੀ ਲੱਗਿਆ ਨਾ ਗਰਾਊਂਡ ਤੇ ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ ਤੇ ਗਰਾਊਂਡ ਦੇ ਵਿੱਚ ਤੁਸੀਂ ਗ ਤੇ ਆਉਂਦੀ ਸਾਰੇ ਵਿਚੇ ਇਹਨਾਂ ਨੇ ਹੈ ਨਾ ਚਲੋ ਅਸੀਂ ਚਲੇ ਜਾਣਾ ਬਾਲਾਂ ਚਲੋ ਉੱਥੇ ਖੇਲੀ ਜਾਣਗੇ ਅਸੀਂ ਕੋਈ ਤਰਾਜ ਨਹੀਂ ਖੇਲੋ ਤੁਸੀਂ ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਨੀ ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ ਚਾਬੀਆਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਪਈਆਂ ਨੇ ਚਾਬੀਆਂ ਲੈ ਗਏ ਇਹ ਤੇ ਦੇਖ ਲਓ ਕੁਝ ਨਹੀਂ ਕੋਈ ਚੀਜ਼ ਨਹੀਂ ਰਹਿਣ ਦੰਦੇ ਅਸੀਂ ਦਰਦ ਜਣ ਬੋਲਾਂ ਦੀ ਹੁਣ ਤੱਕ ਮਗਾ ਚੁੱਕੇ ਹੋਵਾਂਗੇ ਕੋਈ ਬਾਲ ਨਹੀਂ ਛੱਡੀ ਜਾਂਦੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ